ਅੱਜ ਦੇਸ਼ ਵਿਆਪੀ ਬੰਦ ਦਾ ਸੱਦਾ ਟ੍ਰੇਡ ਯੂਨੀਅਨਾਂ ਵੱਲੋਂ, ਔਰ ਇਹਦੇ ਵਿੱਚ ਪੰਜਾਬ ਦੇ ਵਿੱਚ ਕਿਹੋ ਜਿਹਾ ਅਸਰ ਦੇਖਣ ਨੂੰ ਮਿਲ ਰਿਹਾ, ਉਹ ਕਵਰੇਜ ਕਰਨ ਆਏ ਆ ਗਰਾਊਂਡ ਦੇ ਉੱਪਰ। ਲੁਧਿਆਣੇ ਦੇ ਬੱਸ ਸਟੈਂਡ ਦੇ ਵਿੱਚ ਆ, ਜਿੱਥੇ ਪੂਰੇ ਸਟੇਟ ਪੱਧਰ ਦੀਆਂ ਟ੍ਰੇਡ ਯੂਨੀਅਨਾਂ ਪਹੁੰਚੀਆਂ ਨੇ ਸਾਰੀਆਂ ਹੀ ਆਪੋ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ, ਤੇ ਇੱਥੇ ਮੰਚ ਤੇ ਅ, ਜਿਹੜੀਆਂ ਤਕਰੀਰਾਂ ਹੋ ਰਹੀਆਂ ਨੇ। ਮੇਰੇ ਨਾਲ ਆਸ਼ਾ ਵਰਕਰਜ਼ ਜਿਹੜੇ ਜਥੇਬੰਦੀ ਹੈ ਏਟਕ, ਉਹਦੇ ਅਹੁਦੇਦਾਰ ਨੇ। ਸਾਰੀਆਂ ਆਸ਼ਾ ਵਰਕਰ ਜਿੰਨੀਆਂ ਅ, ਮ- ਕੰਮ ਕਰਦੀਆਂ ਨੇ ਪੂਰੇ ਪੰਜਾਬ ਦੇ ਵਿੱਚ, ਉਹ ਆਪਣੀਆਂ ਸਮੱਸਿਆਵਾਂ ਲੈ ਕੇ ਆਈਆਂ ਨੇ। ਸੋ ਵੱਖ-ਵੱਖ ਮਸਲਿਆਂ ਤੇ ਗੱਲਬਾਤ ਕਰਾਂਗੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅ, ਦੇਸ਼ ਵਿਆਪੀ ਹੜਤਾਲ ਹੈ, ਅ, ਬੰਦ ਦਾ ਸੱਦਾ ਦਿੱਤਾ, ਪੰਜਾਬ ਦੇ ਵਿੱਚ ਵੀ ਅੱਜ ਲੁਧਿਆਣੇ ਦੇ ਵਿੱਚ ਵੱਡੇ ਪੱਧਰ ਤੇ ਤੁਸੀਂ ਪਹੁੰਚੇ ਹੋ। ਪਹਿਲਾਂ ਤਾਂ ਬੰਦ ਕਿਉਂ ਕਰਨਾ ਪੈ ਗਿਆ, ਤੁਸੀਂ ਇਸ ਹਮਾਇਤ ਤੇ ਆਏ ਹੋ?
ਮੇਰਾ ਨਾਮ ਬਲਵੀਰ ਕੌਰ ਜੀ, ਮੈਂ ਜਨਰਲ ਸਕੱਤਰ ਆਲ ਇੰਡੀਆ ਆਸ਼ਾ ਵਰਕਰ ਅਤੇ ਫੈਸਿਲਿਟੇਟਰ ਯੂਨੀਅਨ ਪੰਜਾਬ ਏਟਕ ਵੱਲੋਂ। ਅੱਜ ਅਸੀਂ ਇੱਥੇ ਬੰਦ ਦਾ ਸੱਦਾ ਤਾਂ ਦਿੱਤਾ ਗਿਆ ਸੀ ਕਿਉਂਕਿ ਜੋ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਮੁਲਾਜ਼ਮ ਵਰਗ ਅਤੇ ਮ- ਖੇਤ ਮਜ਼ਦੂਰ ਵਰਗ ਤੇ ਕਿਸਾਨ ਦੇ ਵਿਰੋਧੀ ਆ, ਇਹਨਾਂ ਨੂੰ ਸਬਕ ਸਿਖਾਉਣ ਲਈ, ਇਹਨਾਂ ਨੂੰ ਗੁੰਗੀ ਬੋਲੀ ਸਰਕਾਰ ਨੂੰ ਜਾ- ਜਾਗ ਲਵਾਉਣ ਲਈ ਅਸੀਂ ਇੱਥੇ ਇਕੱਠੇ ਹੋਏ ਆ ਕਿ ਆਪਣੀ ਆਵਾਜ਼ ਉਹਨਾਂ ਤੱਕ ਪਹੁੰਚਾਈਏ, ਉਹ ਨੀਂਦ ਚੋਂ ਜਾਗ ਸਕਣ ਕਿ ਸਾਡਾ ਵਰਗ ਥੱਲੇ ਕਿੰਨਾ ਦੁਖੀ ਹੈ।
ਕੀ ਸਮੱਸਿਆਵਾਂ ਨੇ ਤੁਹਾਡੇ ਵਰਗ ਦੀਆਂ, ਅ, ਕਿਉ- ਕਿਉਂਕਿ ਤੁਹਾਡੀ ਡਿਊਟੀ ਹੈ ਜਿਹੜੀ ਉਹ ਪਿੰਡਾਂ ਦੇ ਵਿੱਚ ਹੈ, ਬਹੁਤ ਸਾਰੀਆਂ ਤੁਸੀਂ ਔਰਤਾਂ ਨਾਲ ਜੁੜੇ ਹੋਏ ਮਸਲਿਆਂ ਨਾਲ ਜੁੜੇ ਹੁੰਨੇ ਹੋ। ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਡੇ ਨਾਲ ਹੁਣ ਅ, ਧੱਕਾ ਹੋ ਰਿਹਾ, ਜਾਂ ਕਹਿ ਦਈਏ ਵੀ ਕਿਹੜੀਆਂ ਮੰਗਾਂ ਨੇ ਜਿਹੜੀਆਂ ਨਹੀਂ ਮੰਨੀਆਂ ਜਾ ਰਹੀਆਂ?
ਦੇਖੋ ਜੀ, ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਆਸ਼ਾ ਵਰਕਰ ਨੂੰ ਭਰਤੀ ਕੀਤਾ ਗਿਆ ਸੀ, ਉਦੋਂ ਸਿਰਫ ਚਾਰ ਕੰਮ ਦਿੱਤੇ ਗਏ ਸੀ ਕਿ ਤੁਸੀਂ ਪਿੰਡ ਦੇ ਵਿੱਚ ਸਰਵੇ ਕਰਕੇ ਪ੍ਰੈਗਨੈਂਟ ਨੂੰ ਲੱਭਣਾ, ਉਹਨਾਂ ਨੂੰ ਗਰਭਵਤੀ ਪ੍ਰੈਗਨੈਂਟ ਨੂੰ ਲੈ ਕੇ ਤੁਸੀਂ ਹਸਪੀਟਲ 'ਚ ਜਾਣਾ, ਬੱਚਿਆਂ ਦਾ ਟੀਕਾਕਰਨ ਕਰਵਾਉਣਾ, ਤਾਂ ਹੋਰ ਦੋ ਤਿੰਨ ਸਰਵੇ ਦਿੱਤੇ ਗਏ ਸੀ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਅੱਜ ਸਾਤੋਂ ਪੰਜਾਹ ਕੰਮ ਲਏ ਜਾ ਰਹੇ ਆ। ਪੰਜਾਹ ਕੰਮਾਂ ਦੇ ਬਦਲ ਦੇ ਵਿੱਚ ਸਾਨੂੰ ਸਿਰਫ ਨਿਗੁਣੇ ਭੱਤੇ ਦਿੱਤੇ ਜਾ ਰਹੇ ਆ, ਇਨਸੈਂਟਿਵ ਦਿੱਤੇ ਜਾ ਰਹੇ ਆ, ਜੋ ਬਹੁਤ ਥੋੜੇ ਨੇ। ਉਹਨਾਂ ਦੇ ਨਾਲ ਸਾਡੇ ਘਰਾਂ ਦੇ ਚੁੱਲ੍ਹੇ ਜਿਹੜੇ ਨਹੀਂ ਚੱਲ ਰਹੇ, ਇਸ ਕਰਕੇ ਅਸੀਂ ਬਹੁਤ ਦੁਖੀ ਆ। ਕੰਮ ਸਾਨੂੰ ਮਤਲਬ ਜੋ ਮੁਲਾਜ਼ਮ ਕਰਦੇ ਆ, ਲੱਖ ਲੱਖ ਰੁਪਏ ਤਨਖਾਹ ਲੈਣ ਵਾਲੇ, ਕੰਮ ਸਾਨੂੰ ਉਹ ਥੋਪੇ ਜਾ ਰਹੇ ਆ। ਸਾਡੇ ਪਰਸਨਲ ਫੋਨਾਂ ਤੇ ਸਾਨੂੰ ਕਿਹਾ ਜਾ ਰਿਹਾ, ਤੁਸੀਂ ਐਨਸੀਡੀ ਦੇ ਪ੍ਰੋਗਰਾਮ ਜਿਹੜੇ ਵੀ ਕੇਂਦਰ ਸਰਕਾਰ ਦੇ, ਉਹਨਾਂ ਨੂੰ ਆਨਲਾਈਨ ਕਰੋ, ਆਬਾ ਆਈਡੀਜ਼ ਬਣਾਉਣੀਆਂ ਨੇ, ਆਨਲਾਈਨ ਕੰਮ ਵੀ ਦੇ ਰਹੇ ਨੇ। ਬਾਕੀ ਸਾਡਾ ਏਰੀਏ ਦਾ ਕੰਮ ਵੀ ਅਸੀਂ ਕਰ ਰਹੇ ਹਾਂ। ਡੇਂਗੂ ਮਲੇਰੀਆ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਉਹਦੇ ਲਈ ਜਾ ਰਹੇ ਹਾਂ। ਜਾਣੀ ਜੀ ਸਾਰਾ ਟੋਟਲੀ ਕੰਮ ਆਸ਼ਾ ਤੇ ਫੈਸਿਲਿਟੇਟਰ ਨੂੰ ਸੌਂਪਿਆ ਜਾ ਰਿਹਾ, ਪਰ ਤਨਖਾਹ ਕੋਈ ਨਹੀਂ, ਨਿਗੁਣੇ ਭੱਤਿਆਂ ਤੇ ਅਸੀਂ ਕੰਮ ਕਰ ਰਹੇ ਹਾਂ। ਫ੍ਰੀ ਦੇ ਵਿੱਚ ਇਹ ਸਰਕਾਰ ਸਾਡੇ ਤੋਂ ਕੰਮ ਲੈ ਰਹੀ ਆ। ਸਾਡੇ ਵਿੱਚ ਬਹੁਤ ਰੋਸ ਆ। ਅਸੀਂ ਇਹ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਤਾਂ ਕਰਕੇ ਅੱਜ ਇੱਥੇ ਲੁਧਿਆਣੇ।
ਜਦੋਂ ਇਹ ਸਰਕਾਰ ਬਣੀ ਸੀ, ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੇ ਧੀ ਪੁੱਤ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਭਜਾਏ ਆ, ਮੁਲਾਜ਼ਮਾਂ ਦਾ ਵੱਡਾ ਹੱਥ ਹੈ। ਬਹੁਤ ਲੋਕਾਂ ਨੇ, ਹਰ ਮੁਲਾਜ਼ਮ ਨੇ ਵੱਡੇ ਪੱਧਰ ਤੇ ਵੋਟਾਂ ਪਾਈਆਂ। ਮੇਰੀ ਪੀਆਰਟੀਸੀ ਮੁਲਾਜ਼ਮਾਂ ਨਾਲ ਗੱਲ ਹੋ ਰਹੀ ਸੀ ਤੇ ਮੁੱਖ ਮੰਤਰੀ ਬਣਨ ਵੇਲੇ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ ਸਾਡੀ ਸਰਕਾਰ ਦੇ ਵਿੱਚ ਬਹੁਤ ਵਧੀਆ ਸ਼ਾਸਨ ਹੋਊਗਾ, ਕਿਸੇ ਨੂੰ ਕੋਈ ਧਰਨਾ ਲਾਉਣ ਦੀ ਲੋੜ ਨਹੀਂ ਪਏਗੀ, ਪਰ ਤੁਸੀਂ ਫਿਰ ਵੀ ਧਰਨੇ ਲਾ ਰਹੇ ਹੋ। ਕੀ ਕਾਰਨ ਹੈ ਵੀ ਇਹਦਾ ਮਤਲਬ ਤੁਹਾਨੂੰ ਉਸ ਤੁਸੀਂ ਉਸ ਸ਼ਾਸਨ ਤੋਂ ਖੁਸ਼ ਨਹੀਂ ਹੋ?
ਅਸੀਂ ਦੋ ਹਜ਼ਾਰ ਅੱਠ ਤੋਂ ਪਹਿਲਾਂ ਅਕਾਲੀ ਸਰਕਾਰ ਦਸ ਸਾਲ ਰਹੀ, ਉਹ ਵੀ ਦੇਖੀ, ਫਿਰ ਪੰਜ ਸਾਲ ਅ, ਕਾਂਗਰਸ ਦੀ ਸਰਕਾਰ ਆਈ, ਉਹ ਵੀ ਦੇਖੀ। ਪਰ ਸਾਨੂੰ ਵੀ ਬੜਾ ਚਾਅ ਸੀ ਕਿ ਬਦਲਾਅ ਆਊਗਾ, ਨਵੀਂ ਪਾਰਟੀ ਆ ਰਹੀ ਹੈ, ਨਵੀਂ ਪਾਰਟੀ ਜਿਹੜੀ ਇਹ ਬਦਲਾਅ ਕਰੂਗੀ, ਕਿਉਂਕਿ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ। ਵੋਟਾਂ ਤੋਂ ਪਹਿਲਾਂ ਕੇਜਰੀਵਾਲ ਤੇ ਭਗਵੰਤ ਮਾਨ ਨੇ ਤਰਨ ਤਾਰਨ ਦੇ ਵਿੱਚ ਸਾਨੂੰ ਬੁਲਾ ਕੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਜੋ ਵੀ ਤੁਹਾਨੂੰ ਸਰਕਾਰ ਦੇ ਰਹੀ ਹੈ ਪਿਛਲੀ ਸਰਕਾਰ, ਅਸੀਂ ਤੁਹਾਡੇ ਸਾਰੇ ਭੱਤੇ ਦੁੱਗਣੇ ਕਰਾਂਗੇ। ਬੜੇ ਉਤਸ਼ਾਹ ਨਾਲ, ਬੜੇ ਹੀ ਮਤਲਬ ਖੁਸ਼ ਮਨ ਨਾਲ ਇਹ ਸਰਕਾਰ ਲਿਆਂਦੀ ਸੀ, ਪਰ ਤਿੰਨ ਸਾਲ ਬੀਤ ਗਏ, ਇਹ ਸਰਕਾਰ ਨੇ ਸਾਡੀ ਕੋਈ ਵੀ ਗੱਲ ਨਹੀਂ ਸੁਣੀ, ਸਾਡੇ ਲਈ ਕੁਝ ਵੀ ਨਹੀਂ ਸੋਚਿਆ। ਅੱਜ ਸਾਡਾ ਮਨ ਇਹ ਸਰਕਾਰ ਤੋਂ ਵੀ ਉਕਤਾ ਗਿਆ, ਅਸੀਂ ਬਹੁਤ ਦੁਖੀ ਹਾਂ। ਅਸੀਂ ਇਹ ਸਰਕਾਰ ਨੂੰ ਵੀ ਚੱਲਦਾ ਕਰਾਂਗੇ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੇ ਵਿੱਚ।
ਜਿਸ ਤਰ੍ਹਾਂ ਮੈਡਮ ਕਹਿ ਰਹੇ ਨੇ ਕਿ ਤਿੰਨ ਸਾਲਾਂ 'ਚ ਸਾਡਾ ਇਸ ਸਰਕਾਰ ਤੋਂ ਮਨ ਭਰ ਗਿਆ, ਅੱਕ ਗਿਆ, ਸਹੀ ਹੈ?
ਹਾਂਜੀ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਬੋਲ ਰਹੇ ਆ, ਕਿਉਂਕਿ ਸਾਨੂੰ ਕੋਈ ਬਦਲਾਅ ਸਾਨੂੰ, ਅਸੀਂ ਤਾਂ ਇਹ ਸੋਚ ਕੇ ਬਦਲਾਅ ਕੀਤਾ ਸੀਗਾ ਕਿ ਚਲੋ ਸਾਡਾ ਨਾ ਸੁਣਿਆ ਜਾਊਗਾ, ਮਜ਼ਦੂਰ ਵਰਗ ਆ, ਉੱਚਾ ਚੱਕਿਆ ਜਾਊਗਾ, ਜਿਸ ਤਰ੍ਹਾਂ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਪਰ ਇਹਨਾਂ ਨੇ ਆਪਣਾ ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ ਹੈਗਾ।
ਬਦਲਾਅ ਰਾਸ ਨਹੀਂ ਆਇਆ?
ਤੇ ਜਿਹੜੇ ਨਿਗੂਣੇ ਭੱਤੇ ਸਾਨੂੰ ਦੇ ਰਹੇ ਸੀਗੇ, ਜਿੱਦਾਂ ਕਿ ਮੈਡਮ ਨੇ ਦੱਸਿਆ ਹੈਗਾ ਆ, ਤੇ ਉਹ ਭੱਤਿਆਂ ਦੇ ਵਿੱਚ ਵੀ ਕਟੌਤੀਆਂ ਕਰ ਦਿੱਤੀਆਂ ਗਈਆਂ ਆ, ਹਨਾ। ਜਿਸ ਨਾ ਕੋਈ ਸਰਕਾਰੀ ਡਿਲੀਵਰੀ ਦਾ ਸਾਨੂੰ ਇਨਸੈਂਟਿਵ ਪੈ ਰਿਹਾ ਵਾ, ਨਾ ਹੀ ਪੋਸਟਨੇਟਲ ਦਾ। ਉੱਤੋਂ ਦੀ ਐਨ ਸੀ ਡੀ ਦੇ ਫਾਰਮ ਭਰ ਲਓ, ਹਨਾ, ਉਹ ਵੀ ਆਨਲਾਈਨ ਕਰੋ। ਅਸੀਂ ਆਪਣੇ ਹੀ ਨੈੱਟ ਯੂਜ਼ ਕਰ ਰਹੇ ਹਾਂ, ਆਪਣੇ ਫੋਨ ਯੂਜ਼ ਕਰ ਰਹੇ ਹਾਂ, ਸਾਨੂੰ ਨਾ ਕੋਈ ਫੋਨ ਦਿੱਤੇ ਜਾ ਰਹੇ ਆ, ਨਾ ਮਤਲਬ ਕੋਈ ਵੀ ਕੰਮ ਵਾਸਤੇ ਸਾਨੂੰ ਕੋਈ ਇਨਸੈ- ਨਹੀਂ ਹੈਗਾ, ਹਨਾ। ਤੇ ਸਾਡੇ ਇੰਨੇ ਕੁ ਗੁਜ਼ਾ ਇੰਨੇ ਕੁ ਉਹਦੇ ਨੇ ਮਾਣ ਭੱਤੇ ਨਾਲ ਸਾਡੇ ਕੋਈ ਚੁੱਲ੍ਹੇ ਨਹੀਂ ਚੱਲਦੇ। ਅਸੀਂ ਕਿੱਦਾਂ ਆਪਣੇ ਬੱਚੇ ਪੜ੍ਹਾਵਾਂਗੇ, ਕਿੱਦਾਂ ਅਸੀਂ ਆਪਣਾ ਘਰ ਚਲਾਵਾਂਗੇ? ਔਰ ਸਾਡੀ ਕੋਈ ਡਿਊਟੀ ਦਾ ਕੋਈ ਸਮਾਂ ਨਿਰਧਾਰਤ ਨਹੀਂ ਹੈਗਾ, ਚੌਵੀ ਘੰਟੇ ਆ, ਚਾਹੇ ਰਾਤ ਨੂੰ ਕੋਈ ਆ ਕੇ ਦਰਵਾਜ਼ਾ ਖੜਕਾ ਦੇ, ਨਾ ਕੋਈ ਸਾਡੀ ਸੇਫਟੀ ਹੈ, ਹਨਾ। ਰਾਤ ਰਾਤੇ ਅਸੀਂ ਇਕੱਲੀਆਂ ਸੜਕਾਂ ਦੇ ਉੱਤੇ, ਗਲੀਆਂ ਦੇ ਵਿੱਚ ਤੁਰੀਆਂ ਫਿਰਦੀਆਂ ਆ, ਹਨਾ। ਜੇ ਪਰਮਾਤਮਾ ਨਾ ਕਰੇ ਜੇ ਸਾਡੇ ਨਾਲ ਕੋਈ ਹਵੀ ਨਵੀ ਜਾਂ ਕੋਈ ਨੁਕਸਾਨ ਸਾਡਾ ਹੋ ਜਾਂਦਾ, ਉਹਦਾ ਸਰਕਾਰ ਜਾਂ ਕੋਈ ਹੋਰ ਕੋਈ ਜ਼ਿੰਮੇਵਾਰ ਨਹੀਂ ਹੈਗਾ।
ਜਿਸ ਤਰ੍ਹਾਂ ਮੈਡਮ ਨੇ ਚਾਰ ਅ, ਗਿਣਿਆਏ ਸੀਗੇ, ਚਾਰ ਵੀ ਸਾਨੂੰ ਕੰਮ ਦਿੱਤੇ ਗਏ ਸੀ, ਪਰ ਚਾਰ ਕੰਮਾਂ ਤੋਂ ਵੱਧ ਹੋਰ ਕੰਮ ਕਰਵਾਏ ਜਾਂਦੇ ਆ, ਉਹ ਐਕਸਟਰਾ ਕੰਮ ਕਿਹੜੇ-ਕਿਹੜੇ ਨੇ?
ਐਕਸਟਰਾ ਕੰਮ ਹੈਗੇ ਜੀ, ਜਿਵੇਂ ਹੁਣ ਡ- ਡੇਂਗੂ ਤੇ ਵਾਰ, ਮਲੇਰੀਆ ਦਾ ਸਾਨੂੰ ਦਿੱਤਾ ਜਾ ਰਿਹਾ। ਹੁਣ ਜਿਵੇਂ ਮਲੇਰੀਆ ਡੇਂਗੂ ਦਾ ਸੀਜ਼ਨ ਹੈਗਾ ਆ, ਫਿਰ ਐਨ ਸੀ ਡੀ ਦੇ ਫਾਰਮ ਭਰੇ ਜਾ ਰਹੇ ਆ ਵੀ ਬਲ- ਸ਼ੂਗਰ ਦਾ ਜਾਂ ਕਿੱਦਾਂ, ਹੈ ਨਾ। ਹੋਰ ਟੀ ਬੀ ਦੇ ਪ੍ਰੋਗਰਾਮ ਆ, ਜਿਹੜਾ ਕੋਈ ਵੀ ਨਵਾਂ ਪ੍ਰੋਗਰਾਮ ਆਉਂਦਾ ਆ, ਜਿਹੜਾ ਕਿ ਸਾਡੇ ਤੋਂ ਉੱਪ- ਉੱਪਰਲੇ ਅ, ਸੀਟਾਂ ਤੇ ਜਿਹੜੇ ਬੈਠੇ ਆ ਮੁਲਾਜ਼ਮ, ਉਹਨਾਂ ਨੂੰ ਹੋਣੇ ਚਾਹੀਦੇ ਆ, ਹੈ ਨਾ। ਤੇ ਮਤਲਬ ਉਹ ਉਹ ਸਾਰੇ ਉਹ ਸਾਰੇ ਕੰਮ ਜਿਹੜੇ ਸਾਡੇ ਮੁਲਾਜ਼ਮਾਂ ਨੂੰ, ਅ, ਸਾਡੇ ਸੀਨੀਅਰ ਨੂੰ ਕਰਨੇ ਚਾਹੀਦੇ ਆ, ਉਹ ਸਾਡੇ ਤੇ ਥੋਪੇ ਜਾ ਰਹੇ ਆ, ਸਾਡੇ ਕੋਲੋਂ ਕਰਵਾਏ ਜਾ ਰਹੇ ਆ, ਹੈ ਨਾ। ਫਿਰ ਸਾਨੂੰ ਹਰ ਰੋਜ਼ ਹਾਜ਼ਰੀ ਸਾਡੀ ਵੀ ਤੁਸੀਂ ਹਾਜ਼ਰੀ ਉੱਥੇ ਜ਼ਰੂਰ ਦੇਣੀ ਹੈ। ਫਿਰ ਇੱਕ ਬੰਦਾ ਤਾਂ ਜਾਂ ਹਾਜ਼ਰੀ ਦੇ ਸਕਦਾ ਜਾਂ ਉੱਪਰਲੇ ਕੰਮ ਕਰ ਸਕਦਾ ਹੈ।
ਜੀ, ਤੁਸੀਂ ਮੈਮ ਕੁਝ ਕਹਿ ਰਹੇ ਸੀ?
ਮੈਂ ਇਹ ਕਹਿਣਾ ਚਾਹੁੰਦੀ, ਸਾਡੇ ਵਿੱਚੋਂ ਹੀ ਸੁਪਰਵਾਈਜ਼ਰ ਭੈਣਾਂ ਵੀ ਆ। ਇਹ ਹਰ ਇੱਕ ਵੀਹ ਆਸ਼ਾ ਤੇ ਇੱਕ ਸੁਪਰਵਾਈਜ਼ਰ ਰੱਖੀ ਗਈ ਆ।
ਜੀ।
ਆਸ਼ਾ ਨੂੰ ਇੱਕ ਹਜ਼ਾਰ ਦੀ ਆਬਾਦੀ ਤੇ ਭਰਤੀ ਕੀਤਾ ਗਿਆ ਸੀਗਾ, ਉਹਦੇ ਹਿਸਾਬ ਨਾਲ ਵੀਹ ਆਸ਼ਾ ਦੇ ਪਿੱਛੇ ਸੁਪਰਵਾਈਜ਼ਰ ਦੀਆਂ ਵੀਹ ਹਜ਼ਾਰ ਦੀ ਆਬਾਦੀ ਹੋ ਗਈ। ਉਹਨੇ ਸਾਰੀਆਂ ਆਸ਼ਾ ਦੀਆਂ ਰਿਪੋਰਟਾਂ ਇਕੱਠੀਆਂ ਕਰਕੇ ਦੇਣੀਆਂ, ਸਾਰੇ ਵਿਜ਼ਿਟ ਕਰਨੇ ਆ, ਸਾਰਾ ਮਤਲਬ ਸੁਪਰਵਾਈਜ਼ਰ ਭੈਣਾਂ ਨੇ ਵੀ ਬਹੁਤ ਹਰਾਸ ਨੇ।
ਹੂੰ
ਆਸ਼ਾ ਵਰਕਰ ਤੇ ਸੁਪਰਵਾਈਜ਼ਰ ਸਾਡਾ ਸਾਂਝਾ ਹੈਗਾ ਇਹ ਜਥੇਬੰਦੀ ਤੇ, ਪਰ ਹਰਾਸਮੈਂਟ ਬਹੁਤ ਜ਼ਿਆਦਾ ਹੋ ਰਹੀ ਹੈ। ਸੁਪਰਵਾਈਜ਼ਰ ਨੂੰ ਸਿਰਫ ਛੇ ਹਜ਼ਾਰ ਰੁਪਈਆ ਤਨਖਾਹ ਅਤੇ ਹੁਣ ਪੱਚੀ ਸੌ ਰੁਪਈਆ ਲਾਗੂ ਹੋਇਆ, ਸਾਢੇ ਅੱਠ ਹਜ਼ਾਰ ਰੁਪਈਆ ਉਹਨਾਂ ਨੂੰ ਹਰ ਮਹੀਨੇ ਦਾ ਮਿਲਦਾ, ਪਰ ਇਹਦੇ ਨਾਲ ਗੁਜ਼ਾਰਾ ਨਹੀਂ ਹੋ ਰਿਹਾ। ਕੇਂਦਰ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਬਹੁਤ ਹੀ ਘਟੀਆ ਨੀਤੀਆਂ। ਸਾਨੂੰ ਕੇਂਦਰ ਸਰਕਾਰ ਵੱਲੋਂ ਭੱਤੇ ਮਿਲ ਰਹੇ ਸੀਗੇ, ਜਿਵੇਂ ਡਿਲੀਵਰੀ ਰਾਤ ਰਹਿੰਦੇ ਸੀ ਅਸੀਂ ਆਸ਼ਾ ਵਰਕਰ ਡਿਲੀਵਰੀ ਕਰਾਉਣ ਲਈ, ਉਹ ਵੀ ਸਾਡਾ ਕੱਟਿਆ ਗਿਆ। ਪ੍ਰੈਗਨੈਂਟ ਦਾ ਨਾਮ ਦਰਜ ਕਰਾਉਂਦੇ ਸੀ ਬਾਰਾਂ ਹਫ਼ਤੇ ਦੇ ਵਿੱਚ ਵਿੱਚ, ਉਹ ਵੀ ਸਾਡਾ ਕੱਟਿਆ ਗਿਆ। ਮਤਲਬ ਸਾਰੇ ਭੱਤੇ ਤਾਂ ਸਾਡੇ ਕੱਟੇ ਗਏ, ਸਾਤੋਂ ਫ੍ਰੀ 'ਚ ਹੀ ਕੰਮ ਲਈ ਜਾ ਰਹੀ ਹੈ ਸਰਕਾਰ।
ਅੱਗੇ ਕੀ ਐਕਸ਼ਨ ਸੋਚਿਆ ਤੁਸੀਂ? ਸਰਕਾਰ ਤਾਂ ਤੁਹਾਡੀਆਂ ਮੰਗਾਂ ਮੰਨ ਨਹੀਂ ਰਹੇ, ਕੀ ਅੱਗੇ ਵਿਚਾਰਿਆ? ਡੇਢ ਸਾਲ ਹਾਲੇ ਸਰਕਾਰ ਦਾ ਹੋਰ ਪਿਆ।
ਅਸੀਂ ਹੁਣ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕਰੇ, ਟਾਕ ਟੇਬਲ ਤੇ ਸਾਡੇ ਮਸਲੇ ਹੱਲ ਕੀਤੇ ਜਾਣ। ਅਗਰ ਸਰਕਾਰ ਸਾਡੀ ਕਿਸੇ ਗੱਲ ਦੀ ਸੁਣਵਾਈ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਮੰਥ ਦੇ ਵਿੱਚ ਅਸੀਂ ਬਹੁਤ ਸਾਰੇ ਜ਼ਿਲ੍ਹਿਆਂ ਤੇ ਧਰਨੇ ਲਗਾ ਰਹੇ ਹਾਂ ਅਤੇ ਸਤਾਈ ਦੀਆਂ ਜਿਹੜੀਆਂ ਚੋਣਾਂ, ਉਹਦੇ ਤੋਂ ਪਹਿਲਾਂ ਅਸੀਂ ਸੰਘਰਸ਼ਾਂ ਦੀ ਤਿਆਰੀ ਕਰ ਰਹੇ ਹਾਂ ਤਾਂ ਕਿ ਸਤਾਈ ਦੇ ਵਿੱਚ ਇਹ ਭਗਵੰਤ ਮਾਨ ਸਰਕਾਰ ਮੁੜ ਕੇ ਨਾ ਆ ਸਕੇ।
ਜੀ, ਤਾਂ ਸਤਾਈ ਲਈ ਸੰਘਰਸ਼ ਦੀ ਤਿਆਰੀ ਕਰ ਰਹੇ ਨੇ। ਸਤਾਈ ਬਹੁਤ ਅਹਿਮ ਹੋਏਗਾ, ਕਿਉਂਕਿ ਸਰਕਾਰ ਕਹਿ ਰਹੀ ਹੈ ਕਿ ਅਸੀਂ ਇੰਨੇ ਕੰਮ ਕੀਤੇ ਨੇ ਕਿ ਸਰਕਾਰ ਸਾਡੀ ਬਣੇਗੀ, ਜਿੰਨੇ ਕੰਮ ਅਸੀਂ ਕੀਤੇ ਆ ਉਹਨੇ ਕੰਮ ਕਿਸੇ ਸਰਕਾਰ ਨੇ ਕੀਤੇ ਨਹੀਂ। ਵੱਡੇ ਵੱਡੇ ਫਲੈਕਸ ਬੋਰਡ ਸਰਕਾਰ ਦੀ ਇਸ ਗੱਲ ਦਾ ਦਾਅਵਾ ਕਰਦੇ ਨੇ, ਪਰ ਗਰਾਊਂਡ ਤੇ ਸਥਿਤੀ ਕੀ ਹੈ, ਗਰਾਊਂਡ ਤੇ ਕਿਹੋ ਜਿਹੀ ਸਥਿਤੀ ਹੈ, ਉਹ ਇਹ ਯੂਨੀਅਨਾਂ, ਇਹ ਜਥੇਬੰਦੀਆਂ ਦੱਸਦੀਆਂ ਨੇ ਕਿ ਅਸੀਂ ਸਤਾਈ ਦੇ ਵਿੱਚ ਇਸ ਸਰਕਾਰ ਨੂੰ ਚੱਲਦਾ ਕਰਨ ਲਈ ਸੰਘਰਸ਼ ਕਰ ਰਹੇ ਹਾਂ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣੇ ਤੋਂ ਮੈਂ ਹਰਜਿੰਦਰ ਸਿੱਧੂ।